ਭੈ ਕੀ ਕਰਨੀ ਆ ਆ ਜਾ ਨਹੀਂ ਭੈਣ ਕੁਛ ਨਹੀਂ ਮੈਂ ਕਾ ਕਪੜੇ ਜੇ ਪ੍ਰੈਸ ਕਰ ਲਵਾਂ ਅੱਛਾ ਹਾਂ ਕਪੜੇ ਮੈਂ ਕਾ ਪ੍ਰੈਸ ਕਰਨ ਵਾਲੇ ਸੀ ਹਾਂ ਤੇ ਕਪੜੇ ਥੋੜੇ ਜੇ ਪ੍ਰੈਸ ਕਰ ਲਵਾਂ ਕੁੜੀ ਵੀ ਕਰ ਲੈਂਦੀ ਕੁੜੀ ਪੈਣਾ ਹੋਰ ਬਥੇਰੇ ਕੰਮ ਨੇ ਤਲੇ ਪੁੱਲੇ ਕਰਦੇ ਸਾਰੇ ਕੰਮ ਕਰ ਲਈ ਕਪੜੇ ਧੋਣੇ ਆ ਕਰਨਾ ਹੋਰ ਕਰਨਾ ਫਿਰ ਮੈਂ ਕਾ ਚੱਲ ਮੈਂ ਵਿੱਚ ਬਿਚੀ ਕਪੜੇ ਪ੍ਰੈਸ ਕਰ ਲੈਣਾਂ ਤੇ ਤੂੰ ਕਿਵੇਂ ਆਈ ਏ ਕੁੜੇ ਮੈਂ ਆਈ ਆਂ ਭਈ ਤੇਰੇ ਮੁੰਡੇ ਦੇ ਫੋਨ ਆਈ ਜਾਂਦੇ ਚ ਮੈਂ ਫੋਨ ਲਾ ਗਈ ਤੇਰੇ ਗੁਣੀ ਕੋਲ ਹਾਂ ਤੇਰੀ ਕੁੜੀ ਕੋ ਮੈਂ ਫੋਨ ਲਾ ਗਈ ਕੋਈ ਕਿ ਤੂੰ ਉਹਦੇ ਤੇ ਫੋਨ ਆਈ ਜਾਂਦੇ ਆ ਫੋਨ ਆਈ ਜਾਂਦੇ ਅੱਛਾ ਤੇ ਫਿਰ ਮੋਤੀ ਕਹਿੰਦੀ ਵੀ ਚੁੱਪ ਫੋਨ ਮੰਮੀ ਸਾਨੂੰ ਡਾਰਿਆ ਕਿਹੜਾ ਕਹਿੰਦੀ ਚੁੱਪ ਤੇ ਮੈਂ ਫੋਨ ਚੁੱਕਿਆ ਤੇ ਉਹ ਕਹਿੰਦਾ ਮੰਮੀ ਸਾਸਰੀ ਕਾਲ ਮੈਂ ਕਿਹਾ ਸਾਸਰੀ ਕਾਲ ਉਹ ਠੀਕ ਠਾਕ ਹੈ ਮੈਂ ਕਿਹਾ ਹਾਂ ਟਿਲ ਤੱਕ ਤੁਸਣਾ ਅੱਛਾ ਮੈਂ ਕਿਹਾ ਤੂੰ ਆਉਣਾ ਸੀ ਘਰ ਆ ਰਿਹਾ ਹੈਂ ਤੇ ਕੱਪੜੇ ਜੜਕਪਰਾ ਰੱਖੇ ਅੱਛਾ ਮੈਂ ਕਿਹਾ ਤੂੰ ਆਉਣਾ ਸੀਗਾ ਹੂੰ ਤੇ ਤੂੰ ਆਇਆ ਕਿਉਂ ਨਹੀਂਗਾ ਤੇ ਕਹਿੰਦਾ ਆ ਮਾਮੀ ਤੂੰ ਮੈਨੂੰ ਪਹਿਲਾਂ ਇਹ ਦੱਸ ਵੀ ਫੋਨ ਕਿਵੇਂ ਆਇਆ ਤੇਰੇ ਘਰ ਅੱਛਾ ਤੇ ਮੈਂ ਹੁੰਜੀ ਮਾਰਾ ਜਵਾਰ ਗਿਆ ਪਾਇਆ ਮੈਂ ਆਖਿਆ ਫੋਨ ਉਹਨੂੰ ਪਤਾ ਮਾਮੀ ਦੇ ਸੁਭਾ ਦਾ ਵੀ ਮਾਮੀ ਸਾਰੀਆਂ ਗੱਲਾਂ ਦਾ ਨਾ ਰੱਖਦੀ ਆ ਧਿਆਨ ਅੱਛਾ ਉਹਨਾਂ ਨੂੰ ਪਤਾ ਹੀ ਜਦੋਂ ਉਹ ਜਵਾਨ ਖੇਦੇ ਸੀ ਉਹਨਾਂ ਨੇ ਵੀ ਮੈਂ ਧਿਆਨ ਰੱਖਦੀ ਨਹੀਂ ਸੀ ਵੀ ਇਹ ਕੀ ਕਰਦੇ ਨੇ ਤੇ ਕਿੱਧਰ ਜਾਂਦੇ ਨੇ ਤੇ ਕਿੱਤਰਾ ਕਰਦੇ ਆ ਇਹ ਕਿਸਾ ਪਿੰਡ ਨਹੀਂ ਪਤਾ ਮੇਰਾ ਲੈ ਦੇ ਕਰ ਲੈ ਅੱਛਾ ਤੇ ਇਹ ਨਾ ਉਹ ਕਹਿੰਦਾ ਆ ਮਾਮੀ ਵੀ ਤੇਰੇ ਘਰ ਫੋਨ ਕਿਵੇਂ ਆ ਗਿਆ ਤੂੰ ਮੈਨੂੰ ਇਹ ਦੱਸ ਉਹ ਲੋਈ ਤਾਂ ਆਵੇ ਮੇਰੀ ਭੈਣ ਜਵਾਨ ਏ ਤੇ ਮਾਮੀ ਰੱਖਦੀ ਧਿਆਨ ਮੈਂ ਆਖਿਆ ਵੀ ਹੁਣ ਮੈਂ ਤੇਨੂੰ ਦੱਸ ਹੀ ਦੇਣੀ ਆ ਫੋਨ ਕਿਨੇ ਆ ਗਿਆ ਮੈਂ ਸਾਰੀ ਗੱਲ ਦੱਸਤੀ ਆ ਹੋ ਹੇ ਇਹ ਕੋਈ ਨਹੀਂ ਹਾ ਹੇ ਕਰਨੀ ਮੇਰੇ ਨਾਲ ਤੇ ਉਹਨਾਂ ਦੀ ਗੱਲ ਹੀ ਨਹੀਂ ਹੋਈ ਉਹ ਮੈਨੂੰ ਤੇ ਕਹਿਣ ਡਿਆ ਉਹ ਤਾਂ ਮਾਉਣਾ ਹੀ ਨਹੀਂ ਫੋਨ ਨਾ ਤੇਰੇ ਕੋਲ ਉਹ ਨਾ ਨਾ ਤੇ ਤੂੰ ਕਿਉਂ ਗੱਲ ਦੱਸੀ ਮੈਂ ਦੱਸਤੀ ਸਾਰੀ ਗੱਲ ਤੇ ਫੋਨ ਚ ਨਾਲੇ ਨੂੰ ਪਤਾ ਆ ਮੈਂ ਨਾ ਵੀ ਦੱਸਦੀ ਆ ਤਾਰਿਆਂ ਨੂੰ ਪਤਾ ਸੀ ਉਹ ਮੈਨੂੰ ਕੜੀ ਕੜੀ ਕਹਿੰਦਾ ਮਾਮੀ ਸਾਰੀਆਂ ਗੱਲਾਂ ਛੱਡ ਤੇ ਤੂੰ ਮੈਨੂੰ ਦੱਸ ਕਿ ਫੋਨ ਘੱਟੋ ਤੇਰੇ ਕੋਲ ਤੂੰ ਮੈਨੂੰ ਇਹ ਦੱਸ ਮੈਂ ਦੱਸ ਦਿੱਤਾ ਅਰੇ ਤੂੰ 100 ਵਾਰਸ਼ਾਲ ਪਾ ਲੈਂਦੀ ਨਹੀਂ ਨਹੀਂ 100 ਵਾਰਸ਼ਾਲ ਪਾ ਲੈਂਦੀ ਵਾਰਸ਼ਾਲ ਕੀ ਪਾਉਣੇ ਸੀਗੇ ਫੋਨ ਹਰ ਵੇਲੇ ਬੀਜੀ ਰਹਿੰਦਾ ਉਹ ਮਣਕੇ ਮੈਨੂੰ ਕਹ ਰਿਹਾ ਮਾਮੀ ਫੋਨ ਹੀ ਇਹ ਤੇ ਮੈਂ ਕਰਦਾ ਦੱਸਦਾ ਬੜਾ ਬੀਜੀ ਰਹਿੰਦਾ ਸੀਗਾ ਮੈਂ ਕਿਹਾ ਹੁਣ ਤੂੰ ਤੇ ਜਾਣ ਹੀ ਗਿਆ ਮੇਰੀ ਗੱਲ ਸੁਣ ਜਦੋਂ ਤੂੰ ਫੋਨ ਲੈ ਗਈ ਤੇ ਸਾਡਾ ਫੋਨ ਤੂੰ ਔਨ ਰੱਖਿਆ ਤੂੰ ਕੀ ਹੁਣਾ ਕਿਛੜੀਆਂ ਗੱਲਾਂ ਆਉਣੀਆਂ ਤੇ ਮੈਂ ਸੁਣਾਗੀ ਸਾਲੂ ਕਿਉਂ ਬੰਦ ਕਰਨਾ ਹੁੰਦਾ ਤੂੰ ਤਾਂ ਬੱਚਿਆਂ ਕੋਲ ਆਪਣਾ ਲੋਕ ਲਵਾ ਦਿੰਦੀ ਮੈਂ ਨਹੀਂ ਲਵਾਇਆ ਲੋਕ ਜਾਣ ਕੇ ਲੈ ਗਈ ਚਲ ਕੋਈ ਨਾ ਜਾਣ ਕੇ ਹੀ ਸਹੀ ਲੈ ਗਈ ਅੱਛਾ ਤੇ ਤੈਨੂੰ ਕੀ ਆ ਕਿਆ ਕੀ ਉਹਨੇ ਮੁੰਡੇ ਨੇ ਉਹ ਕਹਿੰਦਾ ਆਇਆ ਹੁਣਾ ਹੀ ਮੈਂ ਆਇਆ ਆਣਾ ਹੀ ਨਹੀਂਗਾ ਕਹਿੰਦਾ ਇਸ ਤਰ੍ਹਾਂ ਦੀਆਂ ਗੱਲਾਂ ਸਾਰੀਆਂ ਗੱਲਾਂ ਪ੍ਰੈਸ ਕਰਕੇ ਉਹਨੂੰ ਦੱਸਦੀ 10 ਟੰਗਾ ਕਹਿੰਦਾ ਨਾ ਮੇਰੀ ਮਾਂ ਵੀ ਨੇ ਦੱਸਿਆ ਮੇਰੀ ਮਾਂ ਨੇ ਵੀ ਨਹੀਂ ਗੱਲ ਕੀਤੀ ਤੇ ਮੈਂ ਹੁਣ ਆਉਣਾ ਹੀ ਨਹੀਂਗਾ ਮਾਮੀ ਤੂੰ ਦੱਸੀ ਨਾ ਤੂੰ ਫੋਨ ਕਰਾਂਗੇ ਉਹਨ ਚੁੱਕਣਾ ਹੀ ਨਾ ਤੇ ਦੱਸਿਆ ਕੀ ਕੀ ਤੂੰ ਇਹ ਮਿੰਦਾ ਬੱਸ ਤਾ ਕੁੜੀ ਦੇ ਤੈਨੂੰ ਪਤਾ ਹੀ ਤਾਂ ਕੁਛ ਕੁੜੀ ਦੀਆਂ ਗੱਲਾਂ ਇਤਰ ਕੁੜੀ ਦੇ ਕਰਕੇ ਹੋਇਆ ਸਭ ਕੁਝ ਨਹੀਂ ਮੇਰੀ ਗੱਲ ਸੁਣ ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ ਕਿਸੇ ਦੀ ਟੀ ਪੈਣ ਦੀ ਬਦਨਾਮੀ ਨਹੀਂ ਕਰੀਦੀ ਆਪਣੀ ਬਦਨਾਮੀ ਆ ਹੈ ਨਾ ਕਿਸੇ ਹਾਂ ਆਪਣੀ ਕਾਟਿਚ ਤੇ ਦੂਜੇ ਦੇ ਹੱਥ ਚ ਆਪਣੀ ਟੱਕ ਤੇ ਦੂਜੇ ਦੀ ਬਕਬਕ ਨਹੀਂ ਨਹੀਂ ਕੁਛ ਨਹੀਂ ਹੈਗਾ ਸਾਡੀ ਕੀ ੱਟੀ ਦਸੀ ਕਿ ਬੱਕੀ ਬੱਕ ਬੱਕ ਕੀਤਾ ਕਿ ਕੀ ਕੀਤਾ ਸੋ ਗੱਲਾਂ ਘਰਾਚ ਹੁੰਦ ਗਈ ਨੇ ਇਸ ਤਰ੍ਹਾਂ ਨਹੀਂ ਭੈਣੇ ਘਰੀ ਦਾ ਹੁੰਦਾ ਤੇ ਤੂੰ ਗਲਤ ਕੀਤਾ ਚੱਲ ਨਾ ਮੁੰਡਾ ਆਏਗਾ ਨਾ ਅਰਜੁਨ ਆਏਗਾ ਤੇ ਕੋਈ ਗੱਲ ਨਹੀਂ ਨਾ ਆਵੇ ਕੋਈ ਗੱਲ ਨਹੀਂ ਉਹਦੀ ਮਰਜ਼ੀ ਆ ਆਵੇ ਜਦੋਂ ਵੱਡੇ ਬੱਚੇ ਹੋ ਜਾਂਦੇ ਨੇ ਉਹਨਾਂ ਤੇ ਕੋਈ ਵੀ ਉਹ ਮਾਪਿਆਂ ਦਾ ਉਹ ਨਹੀਂ ਰਹਿੰਦਾ ਹੁੰਦਾ ਅਧਿਕਾਰ ਨਹੀਂ ਰਹਿੰਦਾ ਜਿਹੜੇ ਚੰਗੇ ਬੱਚੇ ਅਕਲਾਂ ਵਾਲੇ ਹੁੰਦੇ ਨੇ ਉਹ ਮਾਪਿਆਂ ਦੀਆਂ ਮੰਨਦੇ ਹੁੰਦੇ ਨੇ ਤੇ ਚਲੋ ਕੋਈ ਨਹੀਂ ਜੇ ਇਹ ਇਹ ਦੀਆਂ ਗੱਲਾਂ ਆਂਦੀਆਂ ਮੇਰੀ ਮੰਨੇ ਫੋਨ ਮੈਂ ਰੱਖ ਦੇਣ ਲੱਗੀ ਤੋਂ ਲਾ ਜਾ ਗੱਲਾਂ ਬਾਤਾਂ ਤੇ ਬੁਖਾਰ ਹੀ ਨਹੀਂ ਆਉਂਦਾ ਲਾਲਾ ਮੈਂ ਕੀ ਕਰਨਾ ਮੈਂ ਤਾਂ ਦੇ ਲਈ ਸਾ ਮੈਂ ਕਿਹਾ ਚੱਲ ਮੈਂ ਦੇ ਦੇਣੀ ਆ ਤੇ ਨਾਲ ਮੈਂ ਦੱਸ ਦੇਣੀ ਆ ਵੀ ਤੇਰੇ ਮੁੰਡੇ ਨੇ ਹੁਣ ਆਉਣਾ ਕੋ ਨਹੀਂ ਉਹ ਕਹਿੰਦਾ ਮੈਂ ਨਹੀਂ ਆਏਗਾ ਤਾਂ ਸਹੀ ਉਹ ਜੋ ਹੁਣ ਨਹੀਂ ਆਉਣੇ ਆਉਣਾ ਕਿਵੇਂ ਤੈਨੂੰ ਕਹਿੰਦਾ ਹਿੰ ਮੈਂ ਆਉਣਾ ਕਹਿੰਦਾ ਨਾ ਤੇ ਮੰਮੀ ਮੈਂ ਮਾ ਮਮੀ ਨਾਲ ਗੱਲ ਕਰਨੀ ਮਾਮੀ ਕੋਈ ਵੀ ਤੇ ਚਾਜ ਕਰਾ ਤੇ ਜਦੋਂ ਮੇਰਾ ਮਨ ਕਰੂਗਾ ਮਾ ਦਊਗਾਗਾ ਜੇ ਮੈਨੂੰ ਕੋਈ ਨਹੀਂ ਮੈਂ ਆਉਣਾ ਮੈਂ ਤਾਂ ਕਿਹਾ ਸੀ ਆ ਜਾ ਆ ਕੇ ਤਾਂ ਨਾ ਤੇ ਤੂੰ ਤੇ ਕਹਿੰਦੀ ਮੈਨੂੰ ਪਿੰਡੋ ਵੀ ਪਤਾ ਲੱਗਾ ਆ ਪਿੰਡੋਂ ਤੂੰ ਰੌਕਟ ਛੱਡ ਆਏ ਨੇ ਕਿਹੜੇ ਤੈਨੂੰ ਪਤਾ ਦੱਸਦੇ ਨੇ ਪਿੰਡੋਂ ਦੱਸ ਤੇਰੇ ਵੀ ਰਿਸ਼ਤੇਦਾਰ ਮੇਰੇ ਵੀ ਰਿਸ਼ਤੇਦਾਰ ਸਾਰੇ ਰਿਸ਼ਤੇਦਾਰ ਤੈਨੂੰ ਪਤਾ ਹੀ ਰਿਸ਼ਤੇਦਾਰਾਂ ਗਰ ਰਿਸ਼ਤੇਦਾਰਾਂ ਨੂੰ ਕੀ ਆਈ ਜਾਂਦੇ ਨੇ ਗੱਲਾਂ ਕਰੀ ਨੇ ਤੇ ਪਿੰਡੋਂ ਕੀ ਗੱਲਾਂ ਹੋਈਆਂ ਭੈਣ ਤੂੰ ਐਡੀਆਂ ਭੈਣ ਜਿੰਨੀ ਵੀ ਵੇ ਭੈਣ ਮੇਰੀ ਗੱਲ ਸੁਣ ਚਲੋ ਮੇਰੀ ਕੁੜੀ ਦੀਆਂ ਤੇ ਜੋ ਕੀਤੀਆਂ ਹੋਈਆਂ ਨਾ ਹੋਈਆਂ ਜਾਣੇ ਅਣਜਾਣੇ ਚੋਂ ਈਆਂ ਭੈਣਾਂ ਗਲਤੀਆਂ ਕਰਦੀਆਂ ਨੇ ਚਲ ਸਮਝ ਜੂਗੀ ਕੋਈ ਗੱਲ ਨਹੀਂ ਸਮਝ ਜੇਗੀ ਕੋਈ ਐਡੀ ਵੱਡੀ ਗੱਲ ਨਹੀਂ ਬੱਚਿਆਂ ਤੋਂ ਗਲਤੀਆਂ ਹੁੰਦੀਆਂ ਬੱਚੇ ਤੇ ਸਮਝ ਹੀ ਜਾਂਦੇ ਹੁੰਦੇ ਨੇ ਕੋਈ ਨਾ ਤੇ ਜਿੰਨੀ ਵੀ ਗੱਲ ਕੀਤੀਆਂ ਨਾ ਉੱਡੀ ਤੇਰੇ ਮੈਨੂੰ ਕਹਨੀ ਹੈ ਮੈਂ ਪਿੰਡੋਂ ਵੀ ਪਤਾ ਲੈ ਲਿਆ ਮੈਂ ਫੋਨ ਤੋਂ ਵੀ ਲੈ ਲਿਆ ਹੈ ਲੋਕਾਂ ਦਾ ਸੌਣ ਵੇਹਣ ਦਾ ਦੁਪਹਿਰ ਦਾ ਟਾਈਮ ਹੁੰਦਾ ਤੇ ਤੂੰ ਆ ਕੇ ਪੈਣਾ ਮੇਰਾ ਕੁੰਡਾ ਖੜਕਾ ਕੇ ਗੱਲਾਂ ਸੁਣਨ ਦੀ ਮਾਰੀ ਕਹੀ ਤੇ ਇਹ ਤੂੰ ਕਹਨੀ ਹੈ ਵੀ ਮੇਰੇ ਪੈਰ ਹੋਈ ਹੈ ਤੂੰ ਆਪਣੀ ਕੁੜੀ ਦਾ ਪੂਰਾ ਕਸੂਰ ਨਹੀਂ ਕੜਵੀ ਐਸੇ ਵਿੱਚ ਕੁੜੀ ਦਾ ਦਿਲ ਵੱਧਦਾ ਏ ਧੀਆ ਦੀ ਗਲਤੀ ਸੁਣੀਏ ਤਾਂ ਧੀਆ ਨੂੰ ਉਸੇ ਵੇਲੇ ਬਿਠਾ ਕੇ ਕਹੀਏ ਕਿ ਇਹ ਆ ਕੰਮ ਹੋਣਾ ਨਹੀਂ ਚਾਹੀਦਾ ਪੋਨ ਨੂੰ ਪਤਾ ਲੱਗਦਾ ਮੇਰੀ ਮਾਂ ਮੈਨੂੰ ਕਹਿੰਦੀ ਆ ਤੇ ਮੈਂ ਕਿਹਾ ਸੋਣਾ ਮੇਰੇ ਮਾਂ ਤੇ ਕਹਿੰਦੀ ਨੂੰ ਮਾਂ ਤੇਰੀ ਮਾਮੀ ਆਈ ਆ ਪੁੱਤ ਉਹਨੇ ਸੁਣਿਆ ਆ ਗੱਲ ਮੈਂ ਸੁਣੀ ਆ ਤੇ ਆ ਕੰਮ ਨਹੀਂ ਕਰ ਤੇ ਤੇਰੀ ਕੁੜੀ ਸਮਝ ਗਈ ਹਾਂ ਮਾਮੀ ਨੂੰ ਹੀ ਪਤਾ ਲੱਗ ਗਿਆ ਤੇ ਇੰਡੀ ਨੂੰ ਪਤਾ ਲੱਗ ਗਿਆ ਤੇ ਮੇਰੀ ਮਾਂ ਮੈਨੂੰ ਕਹਿੰਦੀ ਆ ਤੂੰ ਕੁੜੀ ਦੇ ਸਾਹਮਣੇ ਮੇਰੇ ਨਾਲ ਕਾਟਾ ਹੁੰਨੀ ਹੋਲ ਕਹਿੰਦੀ ਤੇਰੇ ਪੈਰ ਹੋਈ ਤੇਰੇ ਪੈਰ ਹੋਈ ਮੇਰੇ ਪੈਰ ਹੋਈ ਮੈਂ ਸੁਣੀ ਤੇ ਗੱਲ ਤੇਰੀ ਕੁੜੀ ਦੀ ਆ ਨਾ ਮੇਰੀ ਗੱਲ ਸੁਣ ਮੇਰੀ ਗੱਲ ਸੁਣ ਜੋ ਤੂੰ ਤੇਨੂੰ ਨਹੀਂ ਨਾ ਪਤਾ ਹੋਊਗਾ ਤਾਂ ਦੁਨੀਆ ਨੂੰ ਤਾਂ ਪਤਾ ਜਿਉ ਮੈਂ ਆਪਣੀ ਕੁੜੀ ਨੂੰ ਝਿੜਕਿਆ ਕੀਤਾ ਹੈ। ਯਾਰ ਉਹ ਤੇ ਮੇਰੇ ਸਾਹਮਣੇ ਜਦੋਂ ਮੈਂ ਆਈ ਸਾ ਕਹਿਣ ਵਾ ਤੂੰ ਮੇਰੀ ਇਤਰਾਫ ਨਾ ਨਹੀਂ ਕਰਿਆ ਕਰੇਂ। ਹਾਂ ਮੈਂ ਤਾਂ ਕਰੂੰ। ਕਿਉਂ ਕਰੇਂਗੀ? ਮੈਂ ਤਾਂ ਕਰਾਂ ਕਿਹੜੀ ਗੱਲੋਂ ਕਰਾਂਗੀ ਤੈਨੂੰ ਦੱਸਾਂ ਮੈਨੂੰ ਪਤਾ। ਮੈਨੂੰ ਦੱਸੇ ਨਾ ਤੈਨੂੰ ਮੂੰਹ ਤੋੜ ਦਿਵਾ ਮੈਂ ਦੇਣੀ। ਕੀ ਕਿਹੜਾ ਦੇਂਗੀ? ਮੈਂ ਦਵਾਂਗਾ। ਤੈਨੂੰ ਦੇਵਾਂਗਾ ਮੇਰੇ ਮੇਰੇ ਕੀ ਗੱਲ ਪੈਣੀ ਪਤਾ? ਹਾਂ ਹਾਂ ਹਾਂ। ਕੀ ਕੀ ਕਹ ਲੈਨੀ ਤੂੰ ਗੰਨੇ ਮੇਰੇ ਮੇਰੇ ਨਾ ਮੇਰੇ ਨਾ ਕਿਹਾ ਇਹ ਮਾਂ ਕੀ ਘਰੇ ਨਾ ਕਰਾਂ ਮੈਨੂੰ ਕਿ ਬੈਠਾ ਤੇਰਾ ਗਾਇਆ ਸਭ ਕੁਝ ਹੋ ਗਿਆ ਹੋ ਗਿਆ ਕਾਹੀ ਨਾ ਤੇਰੇ ਖੱਪੜੇ ਪਹਿਨ ਵਾਲੇ ਆ ਤੂੰ ਕਿਹਾ ਹਾਂ ਤੂੰ ਮਾਂਮੀ ਮਾਂਮੀ ਕਾ ਘਾਰਾ ਤੇ ਮੇਰੀ ਬਦਨਾਮੀ ਕਰਕੇ ਜਾਂਦੀ ਘਾਰਾ ਕੇ ਲੜਦੀ ਏ ਤੇਰਾ ਸਾਰਾ ਬਦਨਾਮੀ ਨੇ ਮਾਰਦੀ ਫੇਰੀ ਮਾਰਦੀ ਕਰਦੀ ਸਾਰੀ ਮੇਰੀ ਤੂੰ ਤੁਹਾਨੂੰ ਇਦਾਂ ਕਰਕੇ ਆ ਕੇ ਬੋਲਣਗੀ ਮਾੜਾ ਫੋਨ ਨਹੀਂ ਫੇਰਨੀ ਏ ਤੂੰ ਆਹ ਵੇ ਤੇਰਾ ਫੋਨ ਕਰਿਆ ਕਰ ਮੈਨੂੰ ਕਿ ਲੋੜ ਮਾਂ ਤੇਰੀ ਵਟ ਕੇ ਮੇਰੇ ਗਾਲ ਪੈਂਦੀ ਆ ਕਾ ਇਹ ਕਬੋ ਤੇਰੇ ਕਸਮਰੀਆ ਤੇਰੀ ਆ ਹੋਇਆ ਤੇਰੀ ਕਰਮ ਦੀ ਜੋ ਕਰਮ ਦੀ ਮੰਮੀ ਤੁਸੀਂ ਮੇਰਾ ਫੋਨ ਲਾਗੇ ਮੈਂ ਕੁਛ ਬੋਲੀ ਸੀ ਕਿ ਤੁਸੀਂ ਮੇਰਾ ਫੋਨ ਲਾ ਗਿਆ ਵੀ ਆਇਆ ਤੇਰਾ ਫੋਨ ਕਰਦੀ ਰਹੀਆਂ ਕਰ ਫੋਨ ਕਰਦੀ ਰਹੀਆਂ ਕਾ ਫੋਨ ਹੋ ਤੇਰਾ ਭਰਾ ਵੀ ਨਹੀਂ ਆਉਣਾ ਕਿਉ ਮੰਮੀ ਜਾਣੀ ਆਣਾ ਕੋਈ ਨਹੀਂ ਆਉਣਾ ਤੇਰੀਆਂ ਕਰਤੂਤਾਂ ਤੋਂ ਨਹੀਂ ਆਉਣਾ ਪਰ ਨੋ ਪਰ ਨੋ ਹਾਂ ਹਾਂ ਨਹੀਂ ਆ ਜਾ ਜਾ ਨਹੀਂ ਬੈ ਜਾ ਨਹੀਂ ਬੈ ਜਾ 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 ਬੈ ਜਾ ਮਾਮੀ ਆਜੋ ਕਿਉਂ ਇਦਾਂ ਕਰਦੇ ਹੁੰਦੇ ਤੁਸੀਂ ਹਾਂ ਇਹ ਸਭ ਕੁਝ ਤੇਰੇ ਪੈਰੋਂ ਹੋਇਆ ਮਮੀ ਕੀ ਮੇਰੇ ਪੈਰੋਂ ਹੋਇਆ ਤੇਰੇ ਪੈਰੋਂ ਹੋਇਆ ਜੇ ਭਰਾ ਤੇਰੇ ਨੂੰ ਕਿਹਾ ਉਹ ਨਹੀਂ ਆਇਆ ਉਹ ਕਹਿੰਦਾ ਮੈਂ ਤੇ ਨਹੀਂ ਜਾਣਾ ਤੇ ਉਹਨੇ ਕੁਲਤਾਰਕ ਨੇ ਸਾਰੀਆਂ ਗੱਲਾਂ ਦੱਸ ਦੀਆਂ ਤੇਰਾ ਫੋਨ ਲੈ ਗਈ ਕਦੋਂ ਮਾਮੀ ਨੇ ਦੱਸਦੀਆਂ ਸਾਰੀਆਂ ਹੋਰ ਸਾਰੀਆਂ ਗੱਲਾਂ ਦੱਸ ਦੇ ਦਿੱਤੀਆਂ ਉਹਨੇ ਸਾਰਾ ਕੁਝ ਫੋਨ ਵੇਖ ਲਿਆ ਜਦੋਂ ਮੈਂ ਕਿਹਾ ਤੂੰ ਫੋਨ ਖੋ ਕੇ ਲੈ ਗਈਂ ਨਾ ਪਰ ਤੂੰ ਤੇਰਾ ਕੰਮ ਸੀ ਫੋਨ ਲੈ ਗਈਂ ਖੋਹ ਕੇ ਤੇ ਤੇਰਾ ਜੇ ਹਮਦਰਦੀ ਮੈਂ ਤਾਂ ਤੈਨੂੰ ਕਹਿੰਦੀ ਵੀ ਕੁੜੀ ਕੋ ਫੋਨ ਲੈ ਗਈ ਆ ਤੇ ਚਾਲੇ ਨੇ ਜਾ ਕੇ ਲੋਕ ਲਾ ਕੇ ਰੱਖਤਾ ਇਹਨੇ ਰੱਖਿਆ ਔਨ ਤੇ ਮੈਂ ਸਾਰੀਆਂ ਗੱਲਾਂ ਸੁਣਾ ਗੀ ਉਹ ਫੋਨ ਆਇਆ ਤੇ ਅਰਜੁਨ ਦਾ ਫੋਨ ਆਣਾ ਹੋਰ ਤੇ ਕਿਧਾ ਆਉਣਾ ਸੀ ਉਹ ਤੇ ਤੈਨੂੰ ਜਵਾਬ ਵੀ ਦੇ ਗਿਆ ਉਹਦਾ ਤੇਰਾ ਫੋਨ ਕਦ ਆਉਣਾ ਸੀ ਉਹ ਆ ਗਿਆ ਉਹਦੇ ਮੁੰਡੇ ਦਾ ਫੋਨ ਆਰਜਨ ਦਾ ਤੇ ਇਹਨੇ ਸਾਰੀਆਂ ਉਹਦੇ ਨਾਲ ਗੱਲਾਂ ਕਰ ਲੀਆਂ ਉਹ ਕਹਿੰਦਾ ਮਾਮੀ ਜੀ ਮੈਂ ਤੇ ਆਉਣਾ ਹੀ ਕੋਈ ਨਹੀਂ ਮੈਂ ਨਹੀਂ ਆਉਣਾ ਹੈਗਾ ਉਹਨੇ ਮੈਨੂੰ ਹੁਣ ਦੱਸਿਆ ਉਹਨੇ ਨਹੀਂ ਉਹਨੇ ਨਹੀਂ ਆਉਣਾ ਅਰਜਨ ਨੇ ਉਹ ਤੂੰ ਵੀ ਕਹਿਤਾ ਹਾਏ ਉਹਨਾਂ ਨੇ ਕਿ ਲੈਣੇ ਆਉਣਾ ਆ ਕੈਨੂੰ ਪਤਾ ਸੀ ਆਪਣਾ ਛੱਕ ਦੀ ਮਾਰੀ ਤੂੰ ਕਹਿੰਦੀ ਸਭ ਭਰਾ ਆਏਗਾ ਤੇ ਮੈਨੂੰ ਦੱਸੂਗਾ ਪਤਾ ਮੈਂ ਸੋਚਿਆ ਸੀਗਾ ਵੀ ਭਾ ਵੀਰੇ ਹੁਣੀ ਨਾਲ ਮੈਨੂੰ ਤਾਂ ਕੀ ਪਤਾ ਸੀ ਕਿ ਮਾਮੀ ਜਾ ਕੇ ਦੱਸ ਦੇਗੀ ਹਾਂ ਮੈਂ ਤਾਂ ਥੋੜੀ ਕਨੀ ਕਿ ਮੇਰਾ ਵੀਰਾ ਮੇਰੇ ਕੋਲ ਨਾਲ ਮੇਰੀ ਤਾਬੀ ਨਾਲ ਆਵੇ ਹੈ ਇਦਾਂ ਥੋੜੇ ਬੰ ਵੀ ਚਲ ਕੋਈ ਨਾ ਮੰਮੀ ਤੁਸੀਂ ਇਦਾਂ ਨਾ ਕਰੋ ਤੁਸੀਂ ਦਿਲ ਨੂੰ ਨਾ ਲਾਓ ਗੱਲ ਮੰਗਤ ਮਮੇ ਕਦੇ ਵੀ ਉਹਨੂੰ ਫੋਨ ਨਹੀਂ ਕਰਦੀ ਨਹੀਂ ਦਿਨ ਨੂੰ ਮੈਂ ਗੱਲ ਲਾਵਾਂ ਕਿਉਂ ਨਾ ਨਾਵਾਂ ਕਿਉਂ ਨਾ ਤੁਸੀਂ ਦੇਖਿਆ ਮੈਂ ਆਪਣਾ ਫੋਨ ਦੇਖ ਲਈ ਫੋਨ ਹੀ ਨਾਲ ਲੁਪੜਾ ਫੋਨ ਤੇ ਆਏ ਨਿਗਰਿੱਦਰ ਗਿਆ ਮੇਰਾ ਫੋਨ ਮਾਂ ਮਮੀ ਛੱਡ ਕੇ ਗਈ ਨਾ ਆ ਪਿਆ ਜੀ ਮੇਰਾ ਫੋਨ ਮੈਂ ਕਦੀ ਵੀ ਨਹੀਂ ਕਰਾਂਗੀ ਨਾ ਫੋਨ ਵੀ ਸੁੱਟ ਦਾਂ ਤੂੰ ਉਹਨੂੰ ਕੀ ਕਰਨਾ ਉਹ ਹੀ ਤੈਨੂੰ ਛੱਡ ਗਿਆ ਮਮੀ ਕਰਾਂ ਮੰਮੇ ਗਲਤੀ ਬਹੁਤ ਵੱਡੀ ਕੀਤੀ ਹੈ ਕਿਸੇ ਗੈਰ ਨਾਲ ਗੱਲ ਕਰਕੇ ਮੇਰਾ ਭਰਾ ਮੇਕ ਤਾਂ ਦੂਰ ਹੁੰਦਾ ਮੇਰੀ ਭਾਬੀ ਆਦਾ ਸਾਰੇ ਕਿੰਮੂ ਸਾਰੇ ਮੈਂ ਤਾਂ ਦੂਰ ਨੇ ਮੈਂ ਕਦੀ ਵੀ ਨਹੀਂ ਕਿਸੇ ਨਾਲ ਗੱਲ ਕਰਾਂਗੀ ਮੈਂ ਤੁਹਾਡਾ ਵੀ ਦਿਲ ਦਾ ਅੱਜ ਤੋਂ ਮੇਰੀ ਗੱਲ ਸੁਣ ਲੈ ਕਦੀ ਵੀ ਕਿਸੇ ਰਾਹ ਜਾਣੇ ਬੰਦੇ ਨਾਲ ਕਲਾਮ ਕਿਸੇ ਰਾਹ ਜਾਣੇ ਮੁੰਡੇ ਨਾਲ ਗੱਲ ਰਾਈ ਨਾ ਯਾਨੀ ਉਹ ਜਾਣ ਪਛਾਣ ਮਾਪਿਆਂ ਨੇ ਵਿਆਹ ਸ਼ਾਦੀ ਧੀਆਂ ਪੁੱਤਾਂ ਦਾ ਬੜੇ ਵਧੀਆ ਢੰਗ ਨਾਲ ਕਰਨਾ ਹੁੰਦਾ ਆ ਹੈ ਨਾ ਤੇ ਧੀਆਂ ਨੂੰ ਇਹੀ ਮੈਂ ਤੈਨੂੰ ਵੀ ਹਿਰਾਤ ਦੇਤੀ ਹੈ ਸਾਰੀਆਂ ਧੀਆਂ ਨੂੰ ਦਿੰਨੀ ਆ ਕਿ ਵਧੀਆ ਤਰ੍ਹਾਂ ਮਾਪਿਆਂ ਦੀ ਇੱਜ਼ਤ ਕਰੋ ਵਧੀਆ ਤਰ੍ਹਾਂ ਰਹੋ ਆਓ ਜਾਓ ਪਮਕਾਰ ਕਰੋ ਮਾਪੇ ਪੜਾਉਂਦੇ ਲਿਖਾਉਂਦੇ ਨੇ ਕਿਦੇ ਲਈ ਪੜਾਉਂਦੇ ਨੇ ਪਰ ਰਾਹ ਜਾਂਦੇ ਤੋਂ ਰਾਹ ਜਾਂਦੇ ਮੁੰਡੇ ਤੋਂ ਤੇ ਨੰਬਰ ਨਾ ਲਿਆ ਹੁੰਦਾ ਰਾਹ ਜਾਂਦੇ ਮੁੰਡੇ ਨੇ ਤੇਰੇ ਤੋਂ ਨਾ ਤੂੰ ਨੰਬਰ ਲੈ ਆ ਲੈ ਗੱਲਾਂ ਬਾਤਾਂ ਕੀ ਧੀਆਂ ਬਦਨਾਮੀ ਹੋ ਗਈ ਇਸ ਤਰ੍ਹਾਂ ਦਾ ਕੰਮ ਧੀਆਂ ਨੂੰ ਕਦੀ ਵੀ ਨਹੀਂ ਕਰਨਾ ਚਾਹੀਦਾ ਤੂੰ ਵੀ ਨਾ ਅੱਗੋਂ ਤੋਂ ਹੱਥ ਜੋੜ ਲਾ ਕਿ ਰਾਹ ਜਾਂਦੇ ਬੰਦੇ ਦਾ ਨੰਬਰ ਨਹੀਂ ਲੈਣਾ ਹੱਥ ਚੋੜੀ ਇਤਕ ਤੱਕ ਕਿ ਮੈਂ ਸਾਨੀਆਂ ਕੁੜੀਆਂ ਉਹ ਬਾਹਰ ਦਾ ਮੁੰਡਾ ਸੀ ਬਾਹਰ ਦਾ ਮਾਮੀ ਨੇ ਕਿੱਡਾ ਵੱਡਾ ਸਾਡੇ ਤੇ ਕਰ ਕਿ ਕਿਤਾਇ ਮੇਰੀ ਇੱਕ ਗੱਲ ਪਿੱਛੇ ਮੇਰਾ ਵੀਰਾ ਵੀ ਸਾਡੇ ਤੋਂ ਦੂਰ ਕਰਨ ਲੇ ਪਰ ਮੈਂ ਵੀਰੇ ਨੂੰ ਫੋਨ ਕਰਾਂਗੀ ਵੀਰਾ ਆਏਗਾ ਕੋਈ ਗੱਲ ਮੈਂ ਵੀਰੇ ਨੂੰ ਫੋਨ ਕਰ ਦਾਂਗੀ ਵੀਰਾ ਜਦੋਂ ਕਿਤੇ ਦਿਨ ਕਹਾਂਗੀ ਵੀਰੇ ਤੇਰਾ ਟਾਈਮ ਹੋਇਆ ਤੂੰ ਸੇ ਉਦੋਂ ਆ ਜਾ ਚਲੋ ਠੀਕ ਆ ਫਿਰ ਮੇਰੇ ਤੇ ਦਿਨ ਨੂੰ ਹੁਣ ਕੋਝ ਹੁੰਦਿਆ ਚਲੋ ਠੀਕ ਆ ਜਾ ਕੇ ਨਾ ਮਾਮੀ ਨੂੰ ਜਰਾ ਕੋ ਫੋਨ ਕਰ ਉਹਨੂੰ ਕੋ ਮਾਮੀ ਫੋਨ ਕਿੱਥੇ ਆਇਆ ਇਹ ਦੇਖ ਕੇ ਕਰ ਲਾ ਉਹਨੂੰ ਕਹੋ ਮਾਮੀ ਜੀ ਮੰਮੀ ਨਹੀਂ ਹੈਗੀ ਠੀਕ ਤੇ ਫੋਨ ਜਰਾ ਕਰ ਮੈਂ ਤੇ ਭੈਣ ਲੱਗੀਆਂ ਦਿਲ ਜੇ ਨੂੰ ਮੰਮੀ ਮਾਮੀ ਫੋਨ ਚੁੱਕ ਦੇ ਚੁੱਕ ਕੇ ਘੇ ਫੇਰ ਲਾ ਹਲੋ ਹਾਂ ਹਾਂਜੀ ਮਾਮੀ ਕਿੱਥੇ ਹੋ ਘਰ ਆਈਆਂ ਮੈਂ ਕਿੱਥੇ ਜਾ ਰਹੀ ਆ ਆਇਓ ਇੱਧਰ ਨੂੰ ਕਰੇ ਮੰਮੀ ਦੇ ਦਿਲ ਦੇ ਵਿੱਚ ਹੁੰਦੇ ਆਏ ਤੇਰੇ ਕਾ ਤੇਰੇ ਕਤੂਤਾ ਤੇ ਮੰਮੀ ਦੇ ਦਿਲ ਨੂੰ ਕੁਛ ਹੁੰਦਾ ਆ ਮੈਂ ਤੇ ਆ ਜੂਗੀ ਤੇਰੇ ਹੈ ਨਾ ਮੇਰਾ ਥੋੜਾ ਮੇਰਾ ਮੇਰਾ ਰਹਿ ਨਹੀਂ ਆਉਂਦੀ ਮੈਂ ਤੇ ਆਉਣਾ ਹੀ ਹੁੰਦਾ ਆ ਹਾਂਜੀ ਗੱਲ ਆਜੂ ਤੇਰੇ ਮਾਂ ਆਉਣੀ ਆ ਆਜੂ ਕਰੇ ਆਉਣੀ ਆ ਕੱਟ ਫੋਨ ਪਰ ਤੇਰੇ ਨਾਲ ਤੇ ਮੇਰਾ ਗੱਲ ਕਰਨ ਨੂੰ ਕੀ ਨਹੀਂ ਕਰਦਾ ਮੰਮੀ ਵੀ ਕੁੰਡੀ ਤੇਰੀ ਨਾਲ ਗੱਲ ਕਰਨੀ ਕਿੱਥੇ ਹੈ ਤੇਰੀ ਮਾਂ ਹਾਂਜੀ ਆਜੂ ਮੰਮੀ ਆ ਰਲਣ ਗਈ ਹੈ ਆਜੋ ਮਮੀ ਜੀ ਆਈ ਓਥੇ ਪੱਟੇ ਬੋਈ ਹਾਇ ਨਹੀਂ ਪੈਣੇ ਹਾਇ ਨਹੀਂ ਤੈਨੂੰ ਕੋਈ ਨਾ ਕੁਛ ਵੀ ਛੋਟਾ ਕਰ ਨਹੀਂ ਛੋਟਾ ਨਾ ਕਰ ਦੇ ਇਹਨੂੰ ਰਹਿਣ ਦੇ ਕੋਈ ਨਾ ਕੋਈ ਨਾ ਇਹ ਵੇਖ ਤੈਨੂੰ ਕਿੰਨੀ ਸੋਹਣੀ ਤਰਾ ਪਾ ਲਿਆ ਐ ਛੋਟੀ ਜੀ ਨੂੰ ਸ਼ਿੰਗਾਰ ਸ਼ਿੰਗਾਰ ਕੇ ਰੱਖਦੀ ਸੀ ਸੋਹਣੀਆਂ ਸੋਹਣੀਆਂ ਬਰਾਕਾ ਪਾ ਕੇ ਉਂਗਲੀ ਲਾ ਦਾ ਸਕੂਲਾਂ ਚ ਛੱਡ ਕੇ ਆਉਣਾ ਕਰਨਾ ਤਾਂ ਤੈਨੂੰ ਸ਼ਰਮ ਨਹੀਂ ਆਈ ਹਾਂਜੀ ਮੰਮੀ ਮੈਂ ਤਾਂ ਮੰਮੀ ਨੂੰ ਕਹਿੰਦੀ ਬਸ ਇਸ ਵਾਰ ਮੈਨੂੰ ਮਾਫ ਕਰ ਦੇ ਮੈਂ ਕਦੀ ਵੀ ਇਹੋ ਜੀ ਗਲਤੀ ਨਹੀਂ ਕਰਾਂ ਭਰਾ ਤੇ ਇਥੋਂ ਦੂਰ ਹੁੰਦਾ ਆ ਹਾਂਜੀ ਤੇਰਾ ਵਿਆਹ ਸੱਚ ਦਿੱਤੀਆਂ ਦਾ ਵਿਆਹ ਕਰੀ ਦਾ ਪਾਲੀ ਦਾ ਸੋਹਣੀ ਤਰ੍ਹਾਂ ਮੁੜ ਕੇ ਕਹਿੰਦਾ ਮੇਰੀ ਧੀ ਜਵਾਨ ਹੋ ਗਈ ਆ ਪੜ ਗਈ ਆ ਸੋਹਣੀ ਬਣ ਗਈ ਆ ਚੱਲ ਮੇਰਾ ਕੋ ਸੋਹਣਾ ਮੁੰਡਾ ਵੇਖਾ ਜਿਹਦਾ ਮੈਂ ਵਿਆਹ ਕਰ ਦਵਾਂ ਤੈਨੂੰ ਘਰੋਂ ਭਰਾ ਸੋਹਣੀ ਤਰ੍ਹਾਂ ਤੋਰ ਲਗੇ ਤੇਰੀ ਨਾ ਸੋਹਣੀ ਜਿਤਾ ਹੋ ਗਈ ਆ ਹਾਂਜੀ ਮੰਮੀ ਮੰਮੀ ਜਿੱਥੇ ਤੁਸੀਂ ਕਹੋਗੇ ਨਾ ਉੱਥੇ ਚੁੱਪ ਕਰ ਜਾ ਚੁੱਪ ਕਰ ਤੂੰ ਰੋ ਨਾ ਮਾਰ ਗਾਇਆ ਲਾ ਮੈਂ ਦੇ ਨਾ ਨਾ ਕਰੋ ਤੁਸੀਂ ਜਿੱਥੇ ਕਹੋਗੇ ਨਾ ਮੋਥੀ ਨਾ ਅਵੇ ਦੇਖੀ ਭੈਣ ਮੇਰੀ ਸੁਣ ਗੱਲ ਚਲੋ ਗੱਲਾਂ ਬਾਤਾਂ ਹੋਈਆਂ ਮੈਂ ਤੇ ਤੇਰੇ ਕੋ ਵੀ ਮਾਫੀ ਮੰਗਨੀ ਆ ਗੱਲਾਂ ਬਾਤਾਂ ਹੋਈਆਂ ਨੇ ਠੀਕ ਆ ਮਤ ਦਿੱਤੀ ਆ ਗੱਲਾਂ ਬਾਤਾਂ ਹੋਈਆਂ ਨੇ ਠੀਕ ਆ ਮੁੰਡਾ ਨੇ ਵੀ ਨਹੀਂ ਆਉਣਾ ਚਲੋ ਕੋਈ ਨਾ ਮੈਂ ਕਹਾਂ ਮੁੰਡਾ ਵਧੀਆ ਵਧੀਆ ਸੋਨੇ ਟਾਂਗ ਨਾਲ ਵਿਆਹ ਕਰਾਂਗੇ ਵਧੀਆ ਮੁੰਡਾ ਲੱਭਾਂਗੇ ਵਧੀਆ ਮੁੰਡੇ ਨਾਲ ਵਿਆਹ ਕਰਾਂਗੇ ਤੇ ਧੀ ਨੂੰ ਆਪਣੇ ਹੱਥੀ ਤੋੜਾਂਗੇ ਧੀਆਂ ਨੂੰ ਇਹੀ ਮੈਂ ਤੇ ਧੀਆ ਦੇ ਬਾਰੇ ਬੜਾ ਹੀ ਸੋਚ ਹਾਂ ਨਾ ਨੀ ਧੀਓ ਤੁਹਾਡੇ ਅਗੇ ਬੇਨਤੀ ਆ ਕਿ ਆਪਣੇ ਨਾ ਤੁਸੀਂ ਮਾਪਿਆਂ ਦੀ ਇੱਜ਼ਤ ਰੱਖੋ ਇੱਜ਼ਤ ਰੱਖੋ ਇੱਜ਼ਤ ਰੱਖੋ ਪੜੋ ਲਿਖੋ ਨੀ ਤਰਾ ਕਿਸੇ ਨਾਲ ਗੱਲਬਾਤ ਨਾ ਕਰੋ ਕਿਸੇ ਨਾਲ ਗੱਲਬਾਤ ਨਾ ਕਰੋ ਅੱਜ ਧੀ ਭੈਣ ਚੰਗੀ ਹੈ ਧੀ ਦੇ ਨਾਲ ਤੱਕਾ ਨਾ ਹੋ ਜਵੇ ਕੋਈ ਨਹੀਂ ਤੇ ਧੀ ਭੈਣ ਜੰਗਲ ਚੋਂ ਵੀ ਆ ਜਾਵੇਗੀ ਨਾ ਤੇ ਕਵੇਗੀ ਮੰਮੀ ਮੈਂ ਸ਼ੇਫ ਹੀ ਆ ਮੈਂ ਵਧੀਆਂ ਆ ਤੇ ਆਪਣਾ ਮਨ ਨਾ ਮਾੜਾ ਹੋਵੇ ਆਪਣਾ ਨਹੀਂ ਮਨ ਵੀ ਨਾ ਮਾੜਾ ਵੇਟੀ ਨਾ ਧੱਕਾ ਵੀ ਤਾਂ ਹੋਉਂਦੀ ਆ ਆ ਤੇ ਸਾਡੀਆਂ ਸਰਕਾਰਾਂ ਨਹੀਂ ਕਾਮਯਾਬ ਨਾ ਸਰਕਾਰ ਬੜਾ ਹੋਣੀ ਸਾਡੀ ਸਰਕਾਰਾਂ ਕਾਮਯਾਬ ਹੋਣਾ ਈ ਆਂਦੇ ਸੇਫਟੀਆਂ ਹੋਣ ਈਆਂ ਨੂੰ ਸੇਫ ਠੀਕ ਹੈ ਹਾਂ ਠੀਕ ਹੈ ਚਲੋ ਮੈਂ ਤੈਨੂੰ ਵੀ ਮਾੜਾ ਨਹੀਂ ਕਹਿੰਦੀ ਚਲ ਅੱਛਾ ਤੂੰ ਵੀ ਚਲੋ ਕੋਈ ਗੱਲ ਨਹੀਂ ਜਦੋਂ ਕਹਿੰਦੇ ਨੇ ਜਿਹੜਾ ਭੁੱਲਿਆ ਵਿਸਰਿਆ ਸਾਰਾ ਦਿਨ ਘੁੰਮ ਕੇ ਸ਼ਾਮ ਨੂੰ ਘਰ ਆ ਜੇ ਤੇ ਉਹਨੂੰ ਭੁੱਲਿਆ ਨਾ ਕਵੇ। ਵਿਸਰਿਆ ਕਵੇ। ਤੇ ਚਲੋ ਠੀਕ ਆ। ਜੋ ਵੀ ਕੁਝ ਹੋਇਆ ਤੇ ਚਲੋ ਠੀਕ ਆ। ਆਪਣਾ ਧੀਆਂ ਨੂੰ ਮੈਂ ਰਿਕਵੈਸਟ ਕਰਨੀ ਆ ਬਸ। ਚਲੋ ਠੀਕ ਹੈ। ਨਾ ਤੈਨੂੰ ਵੀ ਸਮਝ ਆ। ਹਾਂਜੀ ਮਾ। ਸੋਹਣੀ ਤਰ੍ਹਾਂ ਆਪਣੀ ਮਾਂ ਦੇ ਆਗਿਆਕਾਰ ਬਣ ਕੇ। ਠੀਕ ਏ ਮੰਮੀ ਆ ਆ ਗਿਆ ਕਰਵਾ ਦੇ ਤੇਰਾ ਭਰਾ ਜੀ ਤੇਰਾ ਮੁਕਰਣਾ ਨਹੀਂ ਭਰਾ ਤੂੰ ਕਹਿਣਾ ਕੋਈ ਨਾ ਵੀਰੇ ਮੇਰੇ ਕੋਲ ਗਲਤੀ ਹੋ ਗਈ ਮੈਂ ਗਾ ਨਹੀਂ ਕਰਦਾ ਮੈਂ ਫੋਨ ਕਰ ਗਈ ਕਹਿ ਦਿੰਦੀ ਮੈਂ ਗਾ ਨਹੀਂ ਕਰਦੀ ਮੈਂ ਮੈਂ ਸਭ ਨੂੰ ਮੈਂ ਕਹਿੰਦਾ ਮੈਂ ਕਦੀ ਮੁੜ ਕੇ ਕਾਨੇ ਚ ਪਾਈ ਵੀ ਨਾ ਤੂੰ ਰਣ ਕਾ ਸੋਹਣੀ ਤੇਰੇ ਆਪਣੇ ਘਰ ਦਾ ਕਾਰੋਬਾਰ ਕਰ ਪੁੱਤ ਸਾਰਾ ਕੁਝ ਚੰਗਾ ਦੇਖਾਂਗੇ ਨਹੀਂ ਅਡੀ ਸੇਫਟੀ ਵਾਲੀ ਸੇਫਟੀ ਨਹੀਂ ਹੈਗੀ ਰੱਬ ਮੇਰਾ ਮੇਰਾ ਰੱਬ ਬੈਠਾ ਸੇਫਟੀਆਂ ਕਰਨ ਵਾਲਾ ਉਹ ਕਰੇਗਾ ਉਹਨੇ ਪੈਦਾ ਕੀਤੀਆਂ ਨੇ ਉਹ ਇਹਨਾਂ ਦੇ ਹਮੇਸ਼ਾ ਨਾਲ ਕੀ ਗੱਲ ਬੱਚਿਆਂ ਨੂੰ ਧੀਆਂ ਨੂੰ ਪੰਜ ਪੰਜ ਪੜਾ ਕੇ ਤੇ ਘਰ ਬਾ ਲਵੇ ਹਾਂ ਧੀਆਂ ਦੀ ਕੋਈ ਸੋਚੇ ਨਾ ਕੋਈ ਲੈ ਹੁਣ ਸਮਾਂ ਨਹੀਂ ਨਾ ਹੈ ਜਿਹੜੇ ਮੇਰੇ ਸਭ ਭੈਣਾਂ ਨੂੰ ਮੈਂ ਆਪਣੀਆਂ ਭੈਣਾਂ ਨੇ ਹੀ ਮੈਸੇਜ ਦੇਣੀਆਂ ਵੀ ਜੋ ਮੈਂ ਐ ਇਸ ਵੀਡੀਓ ਵਿੱਚ ਕੀਤਾ ਕੋਈ ਵੀ ਭੈਣ ਭੁੱਲ ਕੇ ਨਾ ਕਰਿਓ ਬਲਕਿ ਇਸ ਵੀਡੀਓ ਵਿੱਚ ਮੈਂ ਆਪਾਂ ਤੁਹਾਨੂੰ ਇਹ ਮੈਸੇਜ ਦੱਸਣ ਦੀ ਕੋਸ਼ਿਸ਼ ਕੀਤੀ ਆ ਕਿ ਦੇਖੋ ਆਪਾਂ ਜੇ ਇੱਕ ਅਣਜਾਣਾ ਇੱਕ ਰਾਹੀ ਜਾਂਦੇ ਨੂੰ ਆਪਾਂ ਫੋਨ ਨੰਬਰ ਉਹਦਾ ਲੈ ਕੇ ਆਪਾਂ ਗੱਲਬਾਤਾਂ ਕਰਨੀਆਂ ਸ਼ੁਰੂ ਕਰ ਦਾਂਗੇ ਬਲਕਿ ਆਪਾਂ ਅਣਜਾਣ ਦੇ ਵੀ ਨਹੀਂ ਹੈ ਭੈਣੋ ਉਹ ਕਿੱਥੋਂ ਦਾ ਰਹਿਣ ਵਾਲਾ ਕੀ ਉਹਦਾ ਚੱਗਾ ਕੀ ਉਹਦਾ ਪਿੱਛੇ ਆਪਾਂ ਦੇਖਿਆ ਵੀ ਨਹੀਂ ਏ ਔਰ ਮੈਂ ਸਾਰੀਆਂ ਭੈਣਾਂ ਨੂੰ ਇਹੀ ਮੈਸੇਜ ਦੇਣੀ ਹੈ ਕਿ ਦੇਖੋ ਜੋ ਮੈਂ ਕਿਤਨਾ ਨਾ ਨਾ ਕਰਿਓ ਤੋ ਔਰ ਜੋ ਮੈਂ ਜਿਹਦੇ ਨਾਲ ਆਪਣੀ ਵੀਡੀਓ ਸ਼ੇਅਰ ਕਰਦੀ ਪਈ ਸੀ ਤੁਹਾਨੂੰ ਮੈਸੇਜ ਦਿੱਤਾ ਹੈ ਵੀਡੀਓ ਲਈ ਮੈਸੇਜ ਦਿੱਤਾ ਹੈ ਉਹ ਤੇ ਮੈਂ ਤੇ ਮੇਰੇ ਹਸਬੰਦ ਨੇ ਉਹਨਾਂ ਦੀ ਡੀਪੀ ਸਨੈਪ ਲਗਾਈ ਹੋਈ ਹੈ ਮੈਂ ਔਰ ਸਾਡੀ ਮੈਰਿਜ ਨੂੰ ਤੇ ਭੈਣ ਨੂੰ 13 ਸਾਲ ਹੋ ਗਏ ਨੇ ਸਾਡੇ ਬਲਕਿ ਦੋ ਬੱਚੇ ਵੀ ਨੇ ਆਪਾਂ ਤੇ ਭੈਣਾਂ ਨੂੰ ਇਹੀ ਮੈਸੇਜ ਦਵਾਂਗੇ ਕਿ ਭੈਣੋ ਕਦੇ ਵੀ ਭੁੱਲ ਕੇ ਕੋਈ ਅਣਜਾਣ ਕੀ ਕੋਈ ਅਜਨ ਵੀ ਆਪਾਂ ਨੂੰ ਨੰਬਰ ਦਿੰਦਾ ਜਿਹਨਾਂ ਆਪਾਂ ਜਾਣਦੇ ਵੀ ਹੋਣੀਆਂ ਉਹਨੂੰ ਵੀ ਆਪਾਂ ਨੂੰ ਨੰਬਰ ਦਿੰਦਾ ਨਾ ਕਦੀ ਕਿਸੇ ਦਾ ਨੰਬਰ ਲੈ ਕੇ ਗੱਲ ਨਾ ਕਰੋ ਤਾਂ ਕਿ ਦੇਖੋ ਇੱਕ ਧੀ ਦੇ ਰਾਏ ਕਿੰਨੀਆਂ ਜਾਣਿਆਂ ਦੀ ਬਦਨਾਮੀ ਆ ਮਾ ਦੇ ਪਿਓ ਦੀ ਪਰਿਵਾਰ ਦੀ ਪੂਰੇ ਆਪਣੇ ਰਿਸ਼ਤੇਦਾਰਾਂ ਦੀ ਸਾਰੇ ਆ ਕੇ ਆਪਣੀ ਮਾਵਾਂ ਨੂੰ ਆ ਕੇ ਕਿੰਨਾ ਪੁੱਠਾ ਬੋਲਦੇ ਨੇ ਕੋਈ ਵਾ ਕੇ ਗੱਲ ਆ ਕੇ ਚਲਾ ਜਾਂਦਾ ਆ ਹੈ ਇਸ ਕਰਕੇ ਜੇ ਧੀਆ ਆਪਣੇ ਮਾਪਿਓ ਦੇ ਖਿਲਾਫ ਨਹੀਂ ਹੋਣੀਏ ਤੇ ਮੈਂ ਇਹ ਭੈਣਾਂ ਨੂੰ ਬੱਸ ਕਹਾਂਗੀ ਬਾਰ ਬਾਰ ਇਹੀ ਮੈਂ ਗੱਲ ਕਹਿਣ ਦੀ ਕੋਸ਼ਿਸ਼ ਕਰਾਂਗੀ ਇਸ ਵੀਡੀਓ ਚ ਕਿ ਕੋਈ ਵੀ ਭੈਣ ਗਲਤ ਤਰੀਕੇ ਨਾਲ ਚੱਲੇ ਤਾਂ ਕਿ ਆਪਣੀ ਮੈਰਿਜ ਹੋਣੀ ਆ ਭੈਣੋ ਜ਼ਰੂਰੀ ਇਹ ਨਹੀਂ ਹੈ ਕਿ ਆਪਾਂ ਜੋ ਚੁਣੇ ਆਪਣੀ ਹੁੰਦੇ ਨਾਲ ਹੀ ਹੋਣੀ ਆ ਠੀਕ ਆ ਜੋ ਆਪਣੇ ਮਾਪਿਓ ਚੁਣੀ ਗਏ ਨਾ ਉਸ ਤੋਂ ਵੀ ਬੈਟਰ ਹੋਏਗਾ ਤਾਂ ਕਿ ਜੋ ਆਪਣੇ ਭੈਣ ਪਰ ਆਪਣੇ ਨਹੀਂ ਚੁਣਨਗੇ ਆਪਾਂ ਨੂੰ ਭੈਣ ਪਰ ਵੀ ਅੱਛੇ ਤਰੀਕੇ ਨਾਲ ਮਿਲਣਗੇ ਆਪਣੇ ਪੇਰੈਂਟਸ ਬਹੁਤ ਅੱਛੇ ਤਰੀਕੇ ਨਾਲ ਰਹਿਣਗੇ ਆਪਣੀ ਇੱਜ਼ਤ ਹੋਏਗੀ ਉਹ ਵੱਖਰੀ ਹੋਏਗੀ ਸਾ ਭੈਣ ਭਰਾ ਨੂੰ ਇਸ ਵੀਡੀਓ ਚ ਹੀ ਮੋਝਾ ਆਪਾਂ ਮੈਂ ਤਾਂ ਭੈਣਾਂ ਨੇ ਹੀ ਗੱਲ ਕਰਨੀ ਆ ਦੇਖੋ ਜਿਵੇਂ ਗਲਤ ਤਰੀਕੇ ਇਸ ਵੀਡੀਓ ਚ ਚੱਲਦੀ ਪਈ ਸੀ ਦੇਖੋ ਇਸ ਵੀਡੀਓ ਦੇ ਵਿੱਚ ਮਾਮੀ ਜਿਹਨੇ ਕਿਨੂੰ ਦੱਸਤਾ ਮੇਰੇ ਭਰਾ ਆਣ ਵਾਲਾ ਸੀ ਪਰ ਉਹਨਾਂ ਨੂੰ ਉਹਨਾਂ ਨੇ ਕਾਲ ਕਰਕੇ ਕਹਿ ਦਿੱਤਾ ਕਿ ਤੂੰ ਨਾ ਵੀ ਦੇਖੋ ਇੱਕ ਭਰਾ ਵੀ ਮੇਰੇ ਤੋਂ ਦੂਰ ਹੋਇਆ ਇੱਕ ਭਾਬੀ ਦੂਰ ਹੋਈ ਔਰ ਜੋ ਮੈਂ ਤਾਂ बस ਇਹੀ ਭੈਣ ਮੈਸੇਜ ਦਵਾਂਗੀ ਜੇ ਤੁਸੀਂ ਆਪਾਂ ਗਲਤ ਕਰਦੇ ਨਾ ਆਪਣੇ ਭੈਣ ਪਰ ਆਪਾਂ ਨੂੰ ਦੂਰ ਕਰਦੇ ਆਪਣੇ ਬੱਚੇ ਕੀ ਮਾਂ ਵੀ ਫਿਰ ਦੋਸਤ ਸਾਥ ਛੱਡ ਦਿੰਦੀ ਹੈ ਤਾਂ ਕਿ ਜਦੋਂ ਉਹਨੂੰ ਲੋਕੀ ਬੋਲਣ ਲੱਗ ਜਾਂਦੇ ਆ ਲੋਕੀ ਮਾੜਾ ਬੋਲਦੇ ਬਹੁਤ ਇੱਕ ਜਣਾ ਨਹੀਂ ਰਿਸ਼ਤੇਦਾਰ ਸਭ ਬੋਲਦੇ ਆ ਚੋਰੀ ਚੋਰੀ ਗੱਲਾਂ ਕਰਕੇ ਵੀ ਕਹਿੰਦੇ ਕਿ ਦੇਖੋ ਨਾ ਦੀ ਬੇਟੀ ਕੀ ਹੈ ਜੇ ਆਪਾਂ ਪੇਰੈਂਟਸ ਦੀ ਮਰਜ਼ੀ ਦੁਆਰਾ ਚੱਲਾਂਗੇ ਨਾ ਆਪਣੀ ਬਹੁਤ ਜ਼ਿਆਦਾ ਇੱਜ਼ਤ ਹੈਗੀ ਆਪਾਂ ਜਦੋਂ ਆਪਣੇ ਪੇਕੇ ਵੀ ਆਵਾਂਗੇ ਨਾ ਉਦੋਂ ਵੀ ਆਪਣੀ ਬਹੁਤ ਜ਼ਿਆਦਾ ਰਿਸਪੈਕਟ ਸਾਰੇ ਕਰਨੇ ਕਿ ਗਲੀ ਮੁਹੱਲੇ ਵਾਲੇ ਆਪਣੇ ਭਰਾ ਦੀ ਬਹੁਤ ਜ਼ਿਆਦਾ ਰਿਸਪੈਕਟ ਹੋਏਗੀ ਆਪਣੇ ਪਿਓ ਦੀ ਬਹੁਤ ਜ਼ਿਆਦਾ ਰਿਸਪੈਕਟ ਹੋਏਗੀ ਆਪਣੀ ਮਮਾ ਦੀ ਬਹੁਤ ਜ਼ਿਆਦਾ ਰਿਸਪੈਕਟ ਹੋਏਗੀ ਤਾਂ ਕਿ ਆਪਣੇ ਰਿਸ਼ਤੇ ਦੀ ਜੇਦੋਂ ਆਪਾਂ ਆਵਾਂਗੇ ਉਹ ਵੀ ਆਪਣੀ ਬਹੁਤ ਜ਼ਿਆਦਾ ਰਿਕਸਪੈਕ ਲੱਗੀ ਹੋਰ ਜਿੱਦਣ ਮੈਂ ਵੀਡੀਓ ਸ਼ੇਅਰ ਕੀਤੀ ਤੁਹਾਡੇ ਸਾਹਮਣੇ ਉਹ ਮੇਰੇ ਮੈਂ ਔਰ ਮੇਰਾ ਹਸਬੰਦ ਨੇ ਕੋਈ ਵੀ ਪੈਣੇ ਇਸ ਵੀਡੀਓ ਨੂੰ ਦੇਖ ਕੇ ਸਮਝ ਕੇ ਚੱਲਣਾ ਕਿ ਇਹ ਵੀਡੀਓ ਦਾ ਸਾਨੂੰ ਕੀ ਮੈਸੇਜ ਦਿੱਤਾ ਗਿਆ ਮੈਂ ਸਭ ਭੈਣ ਭਰਾਵਾਂ ਨੂੰ ਧੰਨ ਸਾਰ ਮੈਨੂੰ ਕਮੈਂਟ ਰਾਈ ਜਰੂਰ ਦੱਸਣ ਗਿਆ ਵਿੱਚ ਜੇ ਤੁਹਾਨੂੰ ਕੋਈ ਗਲਤੀ ਲੱਗੀ ਤੇ ਸਾਨੂੰ ਕਮੈਂਟ ਰਾਈ ਜਰੂਰ ਦੱਸਣਾ ਸਭ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਮੰਦਿਓ ਮੇਰਾ ਨਾਮ ਕਰਨਜੀਤ ਕੋਹਰਾ ਹੈ ਤੇ ਮੈਂ ਤੁਹਾਨੂੰ ਆਪਣਾ ਇਹ ਸੁਝਾਅ ਦੇਣਾ ਚਾਹਨੀ ਆ ਕਿ ਹੋ ਸਕਦਾ ਸੀ ਐਤਵਾਰ ਨੂੰ 5 ਵਜੇ ਤੁਹਾਡੇ ਨਾਲ ਲਾਈਵ ਹੋਈ ਤੇ ਅਸੀਂ ਤੁਹਾਡੇ ਕਮੈਂਟ ਮੰਗਨੇ ਜੋ ਕਮੈਂਟ ਵਿੱਚ ਆਏਗਾ ਉਹਦੇ ਥਰੂ ਅਸੀਂ ਤੁਹਾਡੇ ਨਾਲ ਲਾਈਵ ਹੋਵਾਂਗੇ ਸ਼ਾਮ ਐਤਵਾਰ ਨੂੰ 5 ਵਜੇ ਸਤਿ ਸ਼੍ਰੀ ਅਕਾਲ